ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੁੱਖ ਸਾਹਿਬ ਭਰਾ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਨਾਲ ਦੋ ਗਾਵਾਂ ਪਲੂਣ ਹੈ, ਪਹਿਲੇ ਸੂਏ ਸੂਣ ਵਾਲਾ ਕੱਚੀਆਂ ਵਹਿੜਾਂ ਨਹੀਂ। ਮੈਂ ਪਹਿਲਾਂ ਨੰਬਰ ਤੇ ਬਹੁਤ ਹੀ ਸ਼ੌਕੀਨ ਆ, ਚੰਗੇ ਕੱਦ ਕਾਠ ਵਾਲੀ ਮੈਚ ਵਹਿੜ ਆ, ਕੱਚੀ ਵਹਿੜ ਪਈ ਆ। 2 ਨੰਬਰ ਤੇ ਤੁਹਾਨੂੰ ਇਹ ਵਹਿੜ ਕੱਚੀ ਮਿਲੂਗੀ ਤੇ 3 ਨੰਬਰ ਜੀ ਲਾਸਟ ਤੇ ਬਹੁਤ ਵੱਡੇ ਕੱਦ ਕਾਠ ਜਿਹੜੀ ਆ ਤੁਹਾਨੂੰ ਦੰਦੋਂ ਖੀਰੀ ਬੱਚੀ, ਜਿਹੜੀ ਆਪਾਂ ਖੀਰੀ ਆਮ ਪਲੂਣ ਬੱਚੀ ਕਹਿ ਦੇਣਾ, ਹੀਫਰ ਬੱਚੀ, ਉਹ ਬਾਈ ਨੇ ਵੇਚਣੀ ਸਾਹਮਣੇ ਤਿੰਨ ਪਸ਼ੂ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਮੈਥੋਂ ਹੀ ਵੀਡੀਓ ਬਣਾਉਣੀ ਆ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਨੰਬਰ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੇ?
ਬਾਈ ਸਤਿ ਸ੍ਰੀ ਅਕਾਲ। ਠੀਕ ਹੈ ਜੀ, ਬਹੁਤ ਵਧੀਆ।
ਤੇ ਨਾਮ, ਪਿੰਡ, ਐਡਰੈਸ ਬੋਲ ਦਿਓ।
ਨਾਮ ਇਕਬਾਲ ਸਿੰਘ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਜੀ।
ਨੇੜੇ ਭਦੌੜ ਸ਼ਹਿਰ ਆ ਗਿਆ।
ਨੇੜੇ ਸ਼ਹਿਰਾ ਭਦੌੜ ਜੀ।
ਤੇ ਮੋਬਾਈਲ ਨੰਬਰ?
77107 37100 ਜੀ।
ਠੀਕ ਹੈ, ਬਾਕੀ ਮੋਬਾਈਲ ਨੰਬਰ ਤੁਹਾਨੂੰ ਸਕਰੀਨ ਤੇ ਲਾ ਦਿੰਦੇ ਆ। ਜਿਵੇਂ ਪਹਿਲੇ ਨੰਬਰ ਤੇ ਬੈਠ ਆ ਵੀਰੇ ਨਾ, ਹਾਂ
ਇਹ ਬਾਈ ਹੈਗਾ 15-18 ਦਿਨਾਂ ਦੀ ਕੱਚੀ ਪਲੂਣ ਵੱਛੀ ਹੈ।
15 18 ਦੀ ਕੱਚੀ ਹੈ।
ਹਾਂ, ਮਾਂ ਦਾ ਰਿਕਾਰਡ ਬਹੁਤ ਵਧੀਆ ਇਹਦਾ, ਪਰ 20 ਦਿਨ ਪਹਿਲੇ ਸੂਏ ਇਹਨੇ ਦੇ ਦੇਣਾਗਾ ਬੱਚੀ ਨੇ 20-22 ਲੀਟਰ ਦੁੱਧ, 20 ਪਲੱਸ ਤੇ ਜਾਣਾ ਇਹਨੇ।
ਠੀਕ ਆ ਜੀ, ਸਹੀ ਸਹੀ ਕਿਹਾ ਤੁਸੀਂ, ਮੈਂ ਨਹੀਂ ਤਾਂ 25 30 ਤੇ ਐ ਗੱਲ ਨਹੀਂ ਜੀ।
ਹਾਂ, ਨਹੀਂ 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 ਬਾਈ, 20 ਪਲੱਸ।
ਕਹੋ ਜਿਵੇਂ ਜਿਹੜੇ ਹਿਸਾਬ ਨਾਲ ਵੈੜ ਦਾ ਢਾਂਚਾ ਗਾ, ਕੱਦ ਕਾਠ ਤੁਸੀਂ ਥਾਂ ਤੇ,
ਹਾਂ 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 ਹਾਂ, ਕੱਦ ਬਹੁਤ ਆ ਬਾਈ, ਲੈ ਮੇਰਾ 6 ਫੁੱਟ ਕੱਦ ਆ ਤੇ ਮੰਨ ਕੇ ਚੱਲ ਵੀ ਮੇਰੇ ਮੋਢੇ ਤੇ ਆਉਂਦੀ ਆ ਬਸ।
ਹਾਂ ਨਹੀਂ ਬਾਕੀ ਬੱਛੀ ਦੀ ਲੰਬਾਈ ਬੇਲ ਨਾ ਪੂਰੀ ਵਧੀਆ ਹੈਗੀ, ਖੁੱਲੀ ਖੁੱਲੇ ਢਾਂਚੇ ਦੀ ਆ, ਫੇਸ ਕੁਆਲਿਟੀ।
ਹਾਂ, ਲੰਬਾਈ ਲੰਮੀ ਲੰਮੀ ਬਹੁਤ ਆ ਬਾਈ, ਮੂੰਹ ਮਾ ਬਹੁਤ ਸੋਹਣਾ ਬੱਚੀ ਦਾ।
ਦੰਦੋਂ ਕਿਵੇਂ ਆ?
ਇਹ ਬਾਈ ਚੌਗੀ ਆ।
ਚੌਗੀ ਆ, ਦੰਦੋਂ ਚਾਰ ਆਉਂਦਾ ਤੇ ਪਲੂਣ ਵੈੜ ਸੂੰਦੀ ਆ।
ਹਾਂ, ਚੌਗੀ
ਤੇ ਇੱਥੋਂ ਤੁਹਾਨੂੰ ਮੈਂ ਥਣ ਦਿਖਾਣਾ ਨਾ, ਥਣ ਚਾਰ ਨੇ, ਪੰਜਵੀਂ ਛੇ ਫੋਰਸਾ ਬਿਲਕੁਲ ਨਹੀਂ, ਹਜੇ 18 20 ਦਿਨ ਦੀ ਕੱਚੀ ਪਈ ਹੈਗੀ ਨਾ।
ਤੋੜ ਸਾਖ ਨਹੀਂ। ਹਾਂਜੀ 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 ਹਾਂਜੀ, ਤੋੜ ਕੇ ਦਿਖਾਉਂਦਾ, ਕੱਦ ਲੰਮੀ, ਵਜਨ ਵਜਨ ਬਹੁਤ ਆ ਬੈਠਦਾ ਜੀ।
ਫਿਰ ਤੋਰ ਕੇ ਦਿਖਾ ਦਈਏ ਫਿਰ ਆਪਾਂ। ਹਾਂ, ਤੁਸੀਂ ਕੋਲੇ ਆ ਕੇ ਦੇਖੋ ਵੀਰੋ, ਇਹ ਨਹੀਂ ਹੈ ਵੀ ਛੋਟੀ ਗਾਂ ਗੀ, ਲੰਬਾਈ ਵੀ ਪੂਰੀ ਫੁੱਲ ਹੈ ਤੇ ਉਚਾਈ ਵੀ ਪੂਰੀ ਫੁੱਲ ਹੈ, ਪੂਰੇ ਵੱਡੇ ਢਾਂਚੇ ਦੀ ਵਹਿੜ ਆ ਗਈ। ਹਜੇ ਜਿਹੜਾ 18 20 ਦਿਨ ਦੀ ਕੱਚੀ ਆ, ਉਸ ਹਿਸਾਬ ਨਾਲ ਗਾਂ ਨੇ ਬਹੁਤ ਵਧੀਆ ਤਿਆਰ ਹੋ ਕੇ ਫੇਰ ਸੂਣਾਗਾ। ਹਜੇ ਚਾਲ ਚੂਲ ਚੈੱਕ ਕਰ ਲਓ ਵਹਿੜ ਦੀ। ਠੀਕ ਆ ਬਾਈ, ਮੋੜ ਲਿਓ।
ਕੱਦ ਵੀ ਬਹੁਤ ਆ, ਲੰਮੀ ਬਹੁਤ ਆ ਬਾਈ ਬੱਸੀ।
ਇੱਥੋਂ ਨੂੰ ਕੋਈ ਨਹੀਂ ਛੱਡ।
ਦੇਖ ਮੂੰਹ ਦੇਖ ਕਿੰਨਾ ਸੋਹਣਾ ਬੱਚੀ ਦਾ, ਫੇਸ ਕੁਆਲਿਟੀ, ਬਰੀਡ ਬਹੁਤ ਆ ਬਾਈ ਯਾਰ, ਪ੍ਰਿੰਟ ਬਹੁਤ ਆ, ਮਿਲਕ ਰਿਕਾਰਡ ਵੀ ਬਹੁਤ ਚੰਗਾ ਲਿਆਉਣਾ।
ਬਰੀਡ ਵੀ ਚੰਗੀ ਹੈ। ਪ੍ਰਿੰਟ ਵੀ ਆਹ ਪ੍ਰਿੰਟ ਦਾ ਹਾਂ ਚੰਗਾ ਬਣਦੇ ਭਰਾ ਵਿੱਚ ਇਸ ਪ੍ਰਿੰਟ ਨੂੰ।
ਫਾਰਮ ਵਾਲਾ ਬੱਚੀ ਕੋਈ ਵੀ ਲੈ ਸਕਦਾ, ਕੋਈ ਵਧੀਆ ਦੁੱਧ ਦਾ ਰਿਕਾਰਡ ਵਧੀਆ ਹੋਊਗਾ।
ਹਾਂਜੀ 20 ਬਾਈ ਦਾ ਨਾਰਮਲੀ ਦੂਰ ਫਿਰ ਨਾ।
20 ਬਾਈ ਬਾਈ ਆਰਾਮ ਹੀ ਦੇਣਾ ਬੱਚੀ ਨੇ ਦੁੱਧ।
ਇਹ ਥਾਂ ਤੋਂ ਚੈੱਕ ਕਰ ਲਓ ਜੀ, ਇੱਥੋਂ ਪਿੱਠ ਤੁਹਾਡੀ ਬੰਦ ਚੈੱਕ ਕਰ ਲਓ,
ਨਾ ਲੈ ਬੱਚੀ ਦਾ ਲੈ ਯਾਰ ਤਿੰਨ ਗੁੱਲਾ।
ਕੋਈ ਚੱਕਰ ਵਾਲੀ ਗੱਲ ਨਹੀਂ ਨਾ।
ਹਾਂ ਹਾਂਜੀ, ਮੁੱਲ ਇਹਦਾ ਫੋਨ ਤੇ ਕਰਾਂਗੇ ਬਾਈ।
ਵਧੀਆ ਲੇਵਾ ਤਿਆਰ ਕਰਦੀ ਤੁਰੀ ਆਉਂਦੀ ਹੈਗੀ। ਤੇ ਮੁੱਲ ਫਿਰ ਇਹਦਾ? ਅੱਗੇ 2 ਨੰਬਰ ਤੇ ਵਹਿੜ ਆ ਗਈ ਜੀ।
ਇਹ ਵੀ ਪਲੂਣ ਬੱਚੀ ਆ ਬਾਈ, ਇਹ ਵੀ ਚੌਕ ਦੇ ਆ, ਚੌਕ ਦੇ ਦੰਦ ਚੱਕ ਆ, ਚੌਕ ਦੇ ਦੰਦ ਚੱਕ ਗਈ ਬਾਈ, ਠੰਡੀ ਸੀਲ ਆ ਬਾਈ।
ਅੱਛਾ, ਇਹ ਵੀ ਪਲੂਣ ਹੈ, ਦੰਦੋਂ ਵੀ ਚੌਗੀ ਆ। ਠੀਕ, ਕਿੰਨੇ ਟਾਈਮ ਦੀ ਕੱਚੀ ਪਈ ਆ?
ਲੈ ਇਹਦੇ ਵੀ ਬਾਈ 15-18 ਦਿਨ ਪਏ ਆ ਬੱਚੀ ਦੇ, 15 ਦਿਨ ਲੈ 18।
ਅੱਛਾ, ਇੱਕੋ ਚੀਜ਼ ਹੈ ਫਿਰ ਦੋਨੇ ਨਾ ਵਰਗਾ ਤਾਂ ਨਾ।
ਹਾਂ, 20-22 ਲੀਟਰ ਦੁੱਧ ਇਹਨੇ ਸਟਾਰਟਿੰਗ ਹੋਣਾ ਬਾਈ। ਦੇਖਦਾ ਹਾਂ, ਲੈ
ਇਹ ਥਾਂ ਤੋਂ ਚੈੱਕ ਕਰ ਲਓ ਬੈਠ ਦੇ। ਇੱਧਰ ਦਿਖਾ ਦਾਂ ਤੁਹਾਨੂੰ ਥਾਂ ਤੇ ਵਹਿਣੀ ਸਾਈਡ ਥਾਂ ਚੈੱਕ ਕਰ ਲਓ, ਚਾਰ ਥਾਂ ਨੇ, ਪੰਜਵੀਂ ਛੇ ਹੋਰ ਆਵੇ।
ਪੰਜ ਫੋਰ ਸਾਖ ਵੀ ਨਹੀਂ ਬਾਈ, ਭਾਵੇਂ ਇੱਧਰਲੇ ਪਾਸੇ ਬਹਿ ਜਾ ਜਾਂ ਜਿੱਧਰ ਮਰਜ਼ੀ ਬਹਿ ਜਾ ਬਾਈ ਯਾਰ, ਗੱਲ ਹੀ ਨਹੀਂ ਕੋਈ।
ਲੈ ਤੋਰ ਕੇ ਦਿਖਾ ਦੇ।
ਤੇ ਲੈ ਤੋਰ ਕੇ ਦਿਖਾ ਦਈਏ ਫਿਰ ਜੀ ਆਪਾਂ। ਕੱਦ ਕਾਠ ਮਿੱਤਰ ਇਹਦਾ ਹੀ ਪੂਰਾ ਫੁੱਲ ਓਕੇ ਆ।
ਕੱਦ ਬਹੁਤ ਆ ਬਈ, ਲੰਮੀ ਬਹੁਤ ਆ ਬੱਚੀ, ਲੰਬਾਈ ਬਹੁਤ ਜ਼ਿਆਦਾ ਆ ਗਈ ਇਹਦੀ ਬੱਚੀ ਦੀ, ਕੱਦ ਵੀ ਬਹੁਤ ਆ।
ਹਾਂ, ਲੰਬਾਈ ਵੀ ਪੂਰੀ ਫੁੱਲ ਆ ਨਾ। ਹਾਂ, ਇਹ ਵੀ 20-22 ਕਿਲੋ ਪਾ ਦੂ ਆਰਾਮ ਨਾਲ ਫਿਰ ਤਾਂ।
ਇਹ ਵੀ ਆਰਾਮ ਨਹੀਂ ਬਾਈ, 20 ਪਲੱਸ ਹੀ ਦੁੱਧ ਪਾਉਣਾ ਬੱਚੀ ਨੇ।
ਕੋਈ ਜਿਹੜੇ ਚੰਗੀ ਬਰੀਡ ਹੈ ਬੜਾ ਚੰਗੀਆਂ ਸਮਾਂ ਭਲਾ ਤੋਂ ਜਾਣ।
ਜੇ ਕੋਈ ਭਾਈ ਫਾਰਮ ਵਾਲਾ ਵੀਰ ਭਾਈ ਲੈ ਗਿਆ, ਉਹ ਇਹ ਤੋਂ ਵੱਧ ਵੀ ਦੁੱਧ ਕਢਾ ਸਕਦਾ ਗਾ।
ਜਿਹਨੇ ਦੋ ਤਿੰਨ ਤਿੰਨ ਟਾਈਮ ਚਵਾਈ ਕਰਨੀ ਆ ਹਨਾ, ਜਾਂ ਖੁੱਲੇ ਖੁੱਲੇ ਪਸ਼ੂ ਛੱਡਣੇ ਆ, ਉਹ ਤੋਂ ਵੱਧ ਵੀ ਜੇ ਉਹ ਬੰਨ ਕੇ ਰੱਖਣਾ ਪਊ ਥੋੜਾ 2-4 ਲੀਟਰ ਦਾ ਫਰਕ ਪੈ ਜਾਂਦਾ ਹੈਗਾ।
ਹਾਂ ਹਾਂ, ਉਹ ਦੁੱਧ ਵੱਧ ਵੀ ਕਢਾ ਸਕਦਾ ਬਾਈ ਯਾਰ।
ਲੈ ਇੱਥੋਂ ਦੇਖੋ ਜੀ।
ਲੰਮੀ ਦੇਖ ਬਾਈ ਕਿੰਨਾ, ਸਾਰੀ ਬੀਹੀ ਚ ਆਉਂਦੀ ਆਪਣੇ ਇਸ ਤੇ।
ਇੱਥੋਂ ਦੇਖੋ ਜੀ ਲੰਬਾਈ ਲੰਬੀ ਬੈੜ ਦੀ।
ਹਾਂ, ਸਾਰੀ ਬੀਹੀ ਚ ਆਉਂਦੀ, 8 ਫੁੱਟ 9 10 ਫੁੱਟ ਬੀਹੀ ਹੈ ਘੱਟੋ ਘੱਟ।
ਸਹੀ ਗੱਲ ਆ, ਲੰਬਾਈ ਬਹੁਤ ਹੈ।
ਲੰਬਾਈ ਬਹੁਤ ਆ ਬੱਚੀ, ਮੂੰਹ ਮਾਂ ਵੀ ਬਹੁਤ ਸੋਹਣਾ ਬੱਚੀ ਦਾ ਤਾਂ।
ਤੇ ਗੱਬਣ ਗੁੱਬਣ ਪਤਾ ਵੀ ਕਿਹੜੇ ਸੀਮਨਾਂ ਤੋਂ ਨੇ ਇਹ, ਜਿਵੇਂ ਸੈਕਸਡ ਦਾ ਕਹਿੰਦਾ?
ਨਹੀਂ ਬਾਈ ਯਾਰ, ਸੀ ਬੰਦਾ ਨਹੀਂ ਪਤਾ ਕਿਹੜੀ ਸੀ ਬੰਦਾ ਆ, ਪਰ ਉਹ ਬੰਦੇ ਕਹਿੰਦੇ ਵੀ ਸਾਡਾ ਟੀਕਾ ਵਧੀਆ ਵਧੀਆ ਭਰਾਇਆ ਵਾ।
ਅੱਛਾ, ਵੀ ਜਾਂ ਸੈਕਸਡ ਜਾਂ ਨਾਨ ਸੈਕਸਡ ਪਤਾ। ਅੱਛਾ, ਠੀਕ ਆ।
ਹਾਂਜੀ
ਬਾਕੀ ਕੋਈ ਗੱਲ ਨੀ, ਜਿਹੜਾ ਭਰਾ ਮਤਲਬ ਫੋਨ ਵਾਲਾ ਉਹਨੂੰ ਪੁੱਛ ਕੇ ਦੱਸ ਵੀ ਦਵਾਂਗੇ ਜੋ ਕਿ ਮਿਲ ਗਈ ਜਾਣਕਾਰੀ ਤਾਂ ਨਾ।
ਹਾਂ ਹਾਂ ਜੀ ਹਾਂ ਬਾਈ, ਆਪਾਂ ਉਹ ਕਹਿੰਦੇ ਵੀ ਟੀਕਾ ਵਧੀਆ ਭਰਾਇਆ, ਉਹਨੇ ਦੱਸਿਆ ਨਹੀਂ ਵੀ ਕਿਹੜਾ ਬਾਈ, ਮੈਂ ਪੁੱਛਿਆ।
ਠੀਕ ਆ। ਤੇ ਅੱਗੇ ਆ ਜਿਵੇਂ ਉਹ 3 ਨੰਬਰ ਪਰ ਕੋਈ ਬੱਚੀ ਆ ਗਈ ਨਾ, ਇਹ ਤਾਂ ਦੰਦੋਂ ਖੀਰੀ ਆ, ਕੱਦ ਕਾਠ ਬਹੁਤ ਆ ਨਾ,
ਇਹ ਹੀਪਰ ਬੱਚੀ ਆ ਬਾਈ, ਇਹ ਖੀਰੀ ਆ ਬਾਈ ਮੂੰਹੋਂ। ਹਾਂ ਹਾਂ, ਮੂੰਹੋਂ ਖੀਰੀ ਆ ਬਾਈ। ਕੱਦ ਬਾਈ ਆ ਬੈੜ ਜਿੱਡਾ ਕੱਦ ਹੀ ਆ ਯਾਰ, ਵੱਡਾ ਬੜਾ ਜਿੱਡਾ ਕੱਦ ਆ, ਥਣ ਵੀ ਚਾਰਾ ਫੋੜ ਸਾਂਖ ਵੀ ਨਹੀਂ ਕੋਈ।
ਵੱਡਿਆ ਬੜਾ ਜਿਹਾ ਨਿੱਕਾ ਦੇ ਬੇਟੀ ਦਾ।
ਦੇਖ ਇੱਧਰ ਕੱਦ ਬੈੜ ਜਿੱਡਾ ਹੀ ਆ, ਦੇਖ ਇੱਧਰ ਲੈ, ਲੈ ਮੋਢੇ ਤੱਕ ਹੀ ਆਉਂਦਾ, ਲੰਮੀ ਖੀਰੀ ਬਾਈ ਪਿਓਰ, ਤੇ ਥਣ ਵੀ ਚਾਰ ਹੀ ਆ ਬੱਚੀ ਦੇ, ਚੌਥੀ ਫੋੜ ਸਾਂਖ ਵੀ ਨਹੀਂ ਦੇਖੋ, ਥਣ ਗੜ ਗੜ ਤੇ ਥਣ ਆ ਬਾਈ ਦੇ।
ਕਰੇ ਇਧਰ ਥਾਂ ਥਾਂ ਦਾ। ਸਹੀ ਗੱਲ ਆ। ਲੰਬਾਈ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ, ਦੰਦੋਂ ਖੀਰੀ ਆ, ਥਾਣ ਦਿਖਾਈ। ਇਹ ਸਮਾਰ ਕੇ ਨਾਲ ਹੀ ਕਰ ਲੱਗੇ, ਕੱਦ ਕਾਠ ਸੋਹਣੀ ਆ ਬੈੜਾ ਥਾਂ ਥੂੰ।
ਲੈ ਇਹ ਬਾਈ ਸੋਹਣੀ ਬਾਈ ਬੱਚੀ, ਲੈ ਲੈ
ਇੱਥੋਂ ਦੇਖੋ ਜੀ। ਸੋਹਣੇ ਥਾਂ ਨੇਗੇ।
ਹਾਂ,
ਇੱਥੋਂ ਖੜਨੀ ਖੁਣੀ ਚੈੱਕ ਕਰੋ ਬੈੜ ਦੀ, ਤੇ ਬਾਕੀ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਇੱਥੋਂ ਆਪਾਂ।
ਘੋੜੀ ਵਰਗੀ ਐ ਬੱਚੀ ਦਾ ਯਾਰ, ਕੱਦ ਬਹੁਤ ਆ ਬੱਚੀ ਦਾ, ਬੈਠ ਬੜਾ ਜਿੱਡਾ ਕੱਦ ਆ ਬਾਈ ਯਾਰ।
ਘੋੜੀ ਵਾਲਾ ਕੰਮ ਹੀ ਜਮਾ, ਸਹੀ ਗੱਲ ਹੈ।
ਦੇ ਫੇਸ ਫੂਸ ਬਹੁਤ ਸੋਹਣਾ,
ਲਓ ਜੀ, ਇਹ ਹੈਗੀ ਹੈ ਕੱਚੀ, ਆਪਾਂ ਹੀਫਰ ਵੱਛੀ ਕਹਿ ਦਿੰਦੇ ਜਿਵੇਂ, ਠੀਕ ਆ।
ਹੀਪਰ ਬੱਚੀ ਆ ਜੀ ਇਹ।
ਹਾਂ, ਟੀਕਾ ਟੂਕਾ ਤਾਂ ਨਹੀਂ ਹਜੇ ਭਰਾ?
ਨਹੀਂ ਟੀਕਾ ਨਹੀਂ ਭਰਾ ਵੀਰੇ, ਖੀਰੀ ਬੱਚਾ, ਮਾਂ ਦਾ ਰਿਕਾਰਡ ਦੁੱਧ ਬਹੁਤ ਆ ਜੀ ਮਾਂ ਥੱਲੇ 25-26 ਕਿਲੋ ਦੁੱਧ ਆ, ਤਿਆਰ ਆ ਇਸ ਵਕਤ।
ਠੀਕ ਆ, ਮਾਂ ਦਾ ਠੀਕ ਆ। ਐ ਲਾਈਨ ਟੇਢੇ ਲੋਟ ਕਰਕੇ ਬੀਚ।
ਹਾਂ, ਲੈ ਤੀਜੇ ਸੂਏ ਦੀ ਮਾਂ ਸੂਈ ਵੀ ਆ ਬਾਈ।
ਠੀਕ ਆ, ਇੱਥੋਂ ਦੇਖੋ ਖੜਦੀ ਪੂਰੀ ਬੱਚੀ ਦੀ ਪੂਰੀ ਚੰਗੀ ਆ ਫੇਸ ਮਾਰ।
ਹਾਂ ਲੈ ਦੇਖ ਬਾਈ ਕੱਦ ਦੀ ਲੈ ਦੱਸ
ਸਹੀ ਗੱਲ ਆ, ਘੈਂਟ ਆ ਗੱਲਬਾਤ ਬਾਈ ਦੀ।
ਹੈ, ਖੀਰੀ ਬੱਚੀ। ਹਾਂ, ਆਪਾਂ ਮੁੱਲ ਵੀ ਜਾਇਜ਼ ਹੀ ਕਰਾਂਗੇ ਇਹਦਾ, 24,000 ਰੁਪਏ ਮੁੱਲ ਕਰਾਂਗੇ ਇਹਦਾ।
ਇਹਦਾ ਮੁੱਲ ਵਿੱਚ ਕਰਦੇ ਫਿਰ, ਇਹਦਾ ਮੁੱਲ 24,000 ਰੁਪਈਆ।
ਹਾਂ, ਬਾਹਲਾ ਨਹੀਂ ਕਰਦੇ ਮੁੱਲ ਆਪਾਂ,
ਠੀਕ ਆ, 24 ਚ ਮਾੜਾ ਮੋਟਾ ਕਰ ਦਿਆਂਗੇ ਮਾਨ ਤਾਂ ਨਾ।
ਮਾਨ ਤਾਨ ਕਰਾਂਗੇ ਬਾਈ ਪੂਰਾ,
ਲਓ ਜੀ, ਬਾਈ ਕਹਿੰਦਾ 24 ਚ ਹੀ ਤੁਹਾਡਾ ਕਰ ਦਾਂਗੇ ਮਾਨ ਤਾਂ ਨਾ। ਤੇ ਤਿੰਨ ਪਸ਼ੂ ਆ ਬਾਈ ਕੋਲੇ, ਇਹ ਜਿਵੇਂ ਕੱਚੀ ਵੱਛੀ ਆ ਗਈ, ਤੇ ਆਹ ਜਿਵੇਂ ਚਾਰ ਦੰਦ ਹੋ ਗਈ, 18-20 ਦਿਨ ਦੀ ਕੱਚੀ ਆ ਪਹਿਲੇ ਸੂਏ ਸੂਣ ਵਾਲੀ, ਤੇ ਇਹ ਵੀ ਚਾਰ ਦੰਦ 18-20 ਦਿਨ ਦੀ ਕੱਚੀ ਪਹਿਲੇ ਸੂਏ ਸੂਣ ਵਾਲੀ ਆ। ਤੇ ਦੁੱਧ ਦਾ ਐਸਟੀਮੇਟ ਤੁਸੀਂ ਆਪ ਲਾਓ ਜਿਹੜਾ ਗਾਵਾਂ ਦੀ ਬਰੀਡ 20-22 ਕਿਲੋ।
ਮੁੱਲ ਵੀ ਜਾਇਜ਼ ਹੀ ਕਰਾਂਗੇ ਬਾਈ ਆਪਾਂ ਵੇਚਣਾ।
ਅੱਛਾ, ਮਤਲਬ ਗਾਵਾਂ ਹਿਸਾਬ ਨਾਲ ਜਾਇਜ਼ ਮੁੱਲ ਹੋਊਗਾ।
ਹਾਂ, ਜਿਹੜਾ ਬੰਦੇ ਨੇ ਭੈਣ ਬਾਈ ਨੇ ਸਾਂਭਣਾ ਯਾਰ, ਮੁੱਲ ਜਾਇਜ਼ ਹੀ ਕਰਾਂਗੇ ਆਪਾਂ ਵੀ ਚੱਲ ਸਾਂਭ ਕੇ ਨਾ ਉਹ ਤਿਆਰ ਹੋ ਕੇ ਬੰਦਾ ਤਿਆਰ ਕਰਕੇ ਵੇਚ ਲੂਗਾ।
ਠੀਕ ਆ, ਠੀਕ ਆ ਜੀ। ਸੋ ਬਾਈ ਦਾ ਪਿੰਡ ਹੈਗਾ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। 77107 37100 ਬਾਈ ਦਾ ਮੋਬਾਈਲ ਨੰਬਰ ਹੈ। ਸੋ ਆਪਣਾ ਤਸੱਲੀ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ। ਧੰਨਵਾਦ ਜੀ।